ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੀ ਸਿਰਜਣਾ ਤੋਂ ਬਾਅਦ ਪਹਾੜੀ ਰਾਜਿਆਂ ਅਤੇ ਮੁਗਲ ਸਰਕਾਰ ਨੇ ਉੱਭਰ ਰਹੀ ਸਿੱਖ ਸ਼ਕਤੀ ਨੂੰ ਦਬਾਉਣ ਲਈ ਸਿਰ ਤੋੜ ਯਤਨ ਕੀਤੇ। ਇਸ ਲਈ ਖਾਲਸੇ ਦੀ ਸਿਰਜਣਾ ਅਤੇ ਗੁਰੂ ਜੀ ਦੁਆਰਾ ਅਨੰਦਪੁਰ ਸਾਹਿਬ ਖਾਲੀ ਕਰਨ ਦੇ 5-6 ਸਾਲਾਂ ਵਿੱਚ 9-10 ਛੋਟੀਆਂ ਵੱਡੀਆਂ ਲੜਾਈਆਂ ਹੋਈਆਂ। ਇਹਨਾਂ ਵਿੱਚੋਂ ਕੁਝ ਇਕੱਲੇ ਬਾਈ ਧਾਰ ਦੇ ਰਾਜਿਆਂ ਨਾਲ ਅਤੇ ਕੁਝ ਪਹਾੜੀਆਂ ਅਤੇ ਮੁਗਲ ਸਰਕਾਰ ਦੀ ਮਿਲਵੀਂ ਸ਼ਕਤੀ ਦੇ ਨਾਲ ਹੋਈਆਂ। ਇਹਨਾਂ ਲੜਾਈਆਂ ਨੂੰ ਅਨੰਦਪੁਰ ਦੀਆਂ ਲੜਾਈਆਂ ਕਿਹਾ ਜਾਂਦਾ ਹੈ। ਜਦੋਂ ਸਰਹੰਦ ਦੇ ਨਵਾਬ ਨੂੰ ਔਰੰਗਜ਼ੇਬ ਵੱਲੋਂ ਅਨੰਦਪੁਰ ਸਾਹਿਬ ਉੱਤੇ ਹਮਲਾ ਕਰਨ ਦੀ ਇਜਾਜ਼ਤ ਮਿਲੀ, ਤਾਂ ਉਸਨੇ ਪੈਂਦੇ ਖਾਂ ਅਤੇ ਦੀਨਾ ਬੇਗ ਨਾਮ ਦੇ ਦੋ ਜਰਨੈਲਾਂ ਨੂੰ 10,000 ਫੌਜ ਦੇ ਕੇ ਅਨੰਦਪੁਰ ਉੱਤੇ ਚੜ੍ਹਾਈ ਕਰਨ ਦੇ ਲਈ ਭੇਜਿਆ। ਕਹਿਲੂਰ, ਜਸਵਾਲ ਅਤੇ ਸਰਮੌਰ ਆਦਿ ਪਹਾੜੀ ਰਿਆਸਤਾਂ ਦੇ ਰਾਜੇ ਵੀ ਆਪਣੀਆਂ ਫੌਜਾਂ ਲੈ ਕੇ ਮੁਗਲ ਫੌਜਾਂ ਦੇ ਨਾਲ ਆ ਮਿਲੇ। ਇੱਧਰ ਸਿੰਘ ਵੀ ਮੁਗਲਾਂ ਅਤੇ ਪਹਾੜੀਆਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਸ਼ੀਸ਼ ਤਲੀ ਤੇ ਰੱਖ ਕੇ ਜੰਗੇ ਮੈਦਾਨ ਵਿੱਚ ਪੁੱਜ ਗਏ। ਦੁਸ਼ਮਣਾਂ ਦੇ ਮੁਕਾਬਲੇ ਸਿੰਘਾਂ ਦੀ ਗਿਣਤੀ ਬਹੁਤ ਘੱਟ ਸੀ, ਪਰ ਵੈਰੀ ਦਲ ਜਿੱਥੇ ਤਨਖਾਹ ਦੀ ਖਾਤਰ ਲੜ ਰਿਹਾ ਸੀ, ਉੱਥੇ ਸਿੰਘ ਆਪਣੇ ਗੁਰੂ ਜੀ ਅਤੇ ਸਿੱਖ ਪੰਥ ਦੀ ਰਾਖੀ ਲਈ ਜਾਨਾਂ ਵਾਰਨ ਲਈ ਜੰਗੇ ਮੈਦਾਨ ਵਿੱਚ ਪੁੱਜੇ ਸਨ। ਸਿੰਘਾਂ ਦੀ ਕਮਾਨ ਪੰਜਾਂ ਪਿਆਰਿਆਂ ਅਤੇ ਭਾਈ ਉਦੈ ਸਿੰਘ ਜੀ ਅਤੇ ਭਾਈ ਆਲਮ ਸਿੰਘ ਜੀ ਦੇ ਹੱਥ ਸੀ। ਘਮਸਾਨ ਦਾ ਯੁੱਧ ਹੋਇਆ। 14 ਸਾਲਾਂ ਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਵੀ ਆਪਣੀ ਤਲਵਾਰ ਦੇ ਜੌਹਰ ਦਿਖਾਏ। ਪੈਂਦੇ ਖਾਂ ਨੇ ਸਤਿਗੁਰਾਂ ਨੂੰ ਵੰਗਾਰਦਿਆਂ ਹੋਇਆਂ ਗੁਰੂ ਜੀ ਉੱਤੇ ਤੀਰਾਂ ਦੇ ਦੋ ਵਾਰ ਕੀਤੇ, ਪਰ ਦੋਵੇਂ ਖਾਲੀ ਗਏ। ਫਿਰ ਗੁਰੂ ਜੀ ਨੇ ਕਮਾਨ ਸੰਭਾਲ ਕੇ ਪੈਂਦੇ ਖਾਂ ਨੂੰ ਨਿਸ਼ਾਨਾ ਬੰਨ੍ਹ ਕੇ ਤੀਰ ਛੱਡਿਆ। ਪੈਂਦੇ ਖਾਂ ਜ਼ਮੀਨ ਤੇ ਡਿੱਗ ਪਿਆ। ਪੈਂਦੇ ਖਾਂ ਦੇ ਡਿੱਗਦਿਆਂ ਹੀ ਪਹਾੜੀਏ ਰਣ ਭੂਮੀ ਛੱਡ ਕੇ ਭੱਜ ਗਏ। ਦੂਜੇ ਪਾਸੇ ਸਿੰਘਾਂ ਨੇ ਦੀਨਾ ਬੇਗ ਨੂੰ ਜ਼ਖਮੀ ਕਰ ਦਿੱਤਾ। ਮੁਗਲ ਫੌਜ ਦੇ ਪੈਰ ਉਖੜ ਗਏ। ਸਿੰਘਾਂ ਨੇ ਖਰੜ ਤੱਕ ਭੱਜਦਿਆਂ ਮੁਗਲ ਫੌਜਾਂ ਦਾ ਪਿੱਛਾ ਕੀਤਾ। ਅੱਜ ਇੱਥੇ ਯਾਦਗਾਰੀ ਗੁਰਦੁਆਰਾ ਬਣਿਆ ਹੋਇਆ ਹੈ। ਇਹ ਜੰਗ ਮਾਰਚ 1700 ਈਸਵੀ ਵਿੱਚ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।